ਵਾਹਿਗੁਰੂ ਸਾਹਿਬ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਿਨਾਮ। ਵਾਹਿਗੁਰੂ ਸਾਹਿਬ ਜੀ। ਡਲ ਸਿੰਘ ਲੇਹੋ ਦਿੱਲੀ ਕੋ ਰਾਜ, ਫੇਰਹਿੰਗੇ ਤਵੈ ਸਿਰ ਪਰ ਤਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੋਦ ਟਿਕਾਣਾ ਭਾਈ ਜਗਤਾ ਜੀ ਸਾਹਿਬ ਦੀ ਪਾਵਨ ਅਸਥਾਨ ਤੇ ਸ਼ਾਮ ਵੇਲੇ ਜਿੱਥੇ ਆਪਾਂ ਨੇ ਸੋਹਦਰ ਬਾਣੀ ਦੇ ਪਾਠ, ਆਰਤੀ, ਇਲਾਹੀ ਬਾਣੀ ਦੇ ਕੀਰਤਨ ਸੇਵਾ ਪੰਥੀ ਮਹੰਤ ਤੀਰਥ ਸਿੰਘ ਜੀ ਗੁਰਮਤਿ ਸੰਗੀਤ ਵਿਦਿਆਲੇ ਦੇ ਬੱਚਿਆਂ ਕੋਲੋਂ ਬੜੇ ਪਿਆਰ ਸਹਿਤ ਗੁਰਬਾਣੀ ਕੀਰਤਨ ਸਰਵਣ ਕੀਤੇ ਨੇ। ਸਤਿਗੁਰੂ ਪਾਤਸ਼ਾਹ ਬੱਚਿਆਂ ਨੂੰ ਚੜ੍ਹਦੀ ਕਲਾ, ਹੋਰ ਕੀਰਤਨ ਦੀ ਦਾਤ, ਜੀਵਨ ਵਿੱਚ ਸਤਿਗੁਰੂ ਜੀ ਤਰੱਕੀਆਂ ਬਖਸ਼ਿਸ਼ ਕਰਨ, ਮਹਾਂਪੁਰਖਾਂ ਨੂੰ ਸਹਿਤ ਪੂਰਨ ਤੌਰ ਤੇ ਦੇਹ ਅਰੋਗਤਾ ਬਖਸ਼ਿਸ਼ ਕਰਨ ਜੀ। ਤੇ ਆਓ ਹੁਣ ਸਮਾਂ ਚੱਲ ਰਹੀ ਲੜੀਵਾਰ ਗੁਰੂ ਇਤਿਹਾਸ ਦੀ ਕਥਾ ਦਾ। ਅੱਜ ਦੇ ਪ੍ਰਸੰਗ ਦੀ ਆਰੰਭਤਾ ਕਰਨ ਤੋਂ ਪਹਿਲਾਂ ਲੜੀ ਨੂੰ ਜੋੜਨ ਵਾਸਤੇ ਥੋੜ੍ਹਾ ਜਿਹਾ ਆਪਾਂ ਕੱਲ੍ਹ ਦਾ ਪ੍ਰਸੰਗ ਸ਼ੁਰੂ ਕਰ ਲਈਏ ਜੀ। ਕੱਲ੍ਹ ਦੇ ਪ੍ਰਸੰਗ ਦੇ ਅੰਦਰ ਆਪਾਂ ਨੇ ਸ਼ੁਰੂ ਕੀਤਾ ਸੀ ਕਿ ਉਧਰ ਪਿਆਰੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਜੀ ਦੱਖਣ ਦੇ ਵਿੱਚ ਔਰੰਗਜ਼ੇਬ ਨੂੰ ਮਿਲੇ ਨੇ। ਔਰੰਗਜ਼ੇਬ ਨੇ ਪੁੱਛਿਆ ਵੀ ਇਸ ਵੇਲੇ ਗੁਰੂ ਪਾਤਸ਼ਾਹ ਜੀ ਕਿੱਥੇ ਨੇ? ਸਿੰਘਾਂ ਨੇ ਦੱਸਣਾ ਕੀਤਾ ਵੀ ਪੰਜਾਬ ਦੀ ਧਰਤੀ ਤੇ ਨੇ, ਕੀ ਕਰ ਰਹੇ ਨੇ? ਸਿੰਘ ਕਹਿਣ ਲੱਗੇ ਵੀ ਸ਼ਸਤਰ ਇਕੱਠੇ ਕਰ ਰਹੇ ਨੇ। ਔਰੰਗਜ਼ੇਬ ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਨਾ ਚਾਹੁੰਦਾ, ਸਤਿਗੁਰੂ ਜੀ ਦੇ। ਸਿੰਘ ਕਹਿੰਦੇ ਫਿਰ ਦਰਸ਼ਨ ਹੋਣਗੇ ਜੰਗ ਦੇ ਮੈਦਾਨ ਦੇ ਵਿੱਚ, ਉੱਥੇ ਦਰਸ਼ਨ ਕਰ ਸਕਦਾ।
ਔਰੰਗਜ਼ੇਬ ਨੇ ਵੀ ਆਪਣੇ ਵੱਲੋਂ ਇੱਕ ਚਿੱਠੀ ਲਿਖੀ। ਲਿਖ ਕੇ ਚਿੱਠੀ ਇਹਨਾਂ ਸਿੰਘਾਂ ਨਾਲ ਭੇਜਿਆ। ਸਿੰਘਾਂ ਦੇ ਹੱਥ ਦੇ ਕੇ ਚਿੱਠੀ ਤੇ ਨਾਲ ਕੁਝ ਆਪਣੇ ਸਿਪਾਹੀ ਭੇਜੇ ਤੇ ਇੱਕ ਸਾਰੀਆਂ ਥਾਵਾਂ ਤੇ ਹੋਕਾ ਦਵਾਇਆ ਵੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜਿੱਥੇ ਮਰਜ਼ੀ ਜਾਣ, ਕੋਈ ਉਹਨਾਂ ਦਾ ਰਸਤਾ ਨਾ ਰੋਕੇ, ਕੋਈ ਲੜੇ ਨਾ, ਕੋਈ ਝਗੜਾ ਨਾ ਕਰੇ। ਗੁਰੂ ਪਾਤਸ਼ਾਹ ਜਿੱਥੇ ਮਰਜ਼ੀ ਜਾਣ, ਜਿਸ ਇਲਾਕੇ ਜਾਣ, ਜਿਸ ਥਾਂ ਤੇ ਜਾਣ, ਕਿਸੇ ਨੇ ਵੀ ਗੁਰੂ ਪਾਤਸ਼ਾਹ ਦਾ ਅੱਗਾ ਨਹੀਂ ਰੋਕਣਾ। ਇਸ ਤਰ੍ਹਾਂ ਉਧਰ ਸਿੰਘ ਦੱਖਣ ਤੋਂ ਚੱਲ ਪਏ ਨੇ ਤੇ ਇੱਧਰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵਿਚਾਰ ਬਣਾਈ ਵੀ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਹੁਣ ਆਪਾਂ ਦੱਖਣ ਨੂੰ ਚੱਲੀਏ। ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਬੈਠੇ ਸਿੱਖ ਨੇ, ਸਿੱਖਾਂ ਨੂੰ ਸੱਚੇ ਪਾਤਸ਼ਾਹ ਕੀ ਕਹਿੰਦੇ ਨੇ, ਆਓ ਅਗਲਾ ਪ੍ਰਸੰਗ ਕਿਸ ਤਰ੍ਹਾਂ ਕਵੀ ਸੰਤੋਖ ਸਿੰਘ ਜੀ ਆਪਾਂ ਨੂੰ ਸ਼ੁਰੂ ਕਰਵਾਉਂਦੇ, ਸ਼ੁਰੂ ਕਰੀਏ ਜੀ। ਅੱਜ ਦੇ ਪ੍ਰਸੰਗ ਦੀ ਆਰੰਭਤਾ ਕਰਨ ਤੋਂ ਪਹਿਲਾਂ ਸਾਰੇ ਹੀ ਆਖੋ ਜੀ ਸਤਨਾਮ
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸਤਨਾਮ ਆਓ ਅਗਲਾ ਪ੍ਰਸੰਗ ਸ਼ੁਰੂ ਕਰੀਏ।
ਡਲ ਸਿੰਘ ਲਿਓ ਦਿੱਲੀ ਕੋ ਰਾਜ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਚੌਧਰੀ ਡੱਲ ਸਿਆਂ ਚੱਲ ਤੈਨੂੰ ਦਿੱਲੀ ਦਾ ਰਾਜਾ ਬਣਾਈਏ, ਦਿੱਲੀ ਦਾ ਬਾਦਸ਼ਾਹ ਬਣਾਈਏ, ਦਿੱਲੀ ਦੀ ਰਾਜ ਗੱਦੀ ਤੇ ਬਿਠਾਈਏ।
ਫੇਰੇਂਗੇ ਤੁਵੇ ਸਿਰ ਪਰ ਤਾਜ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਦਿੱਲੀ ਰਾਜਧਾਨੀ ਦਾ ਛਤਰ ਚੱਲ ਤੇਰੇ ਸਿਰ ਤੇ ਚਲਾ ਦਿਆਂਗੇ। ਚੱਲ ਵੀ ਚੌਧਰੀ ਡੱਲ ਸਿੰਘ ਸਾਡੇ ਨਾਲ ਚੱਲ, ਦਿੱਲੀ ਦਾ ਰਾਜ ਤੈਨੂੰ ਦਈਏ, ਦਿੱਲੀ ਦੇ ਰਾਜ ਦੇ ਛਤਰ ਤੇਰੇ ਸਿਰ ਤੇ ਚੜਾ ਦਈਏ।
ਤੁਰਕ ਹਤੈ ਅਬ ਤਿਸ ਕੇ ਥਾਨੋ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਜਿਹੜੇ ਤੁਰਕ ਲੋਕ, ਜ਼ਾਲਮ ਲੋਕ ਨੇ, ਉਹ ਕੋਈ ਵੀ ਹੋਣ, ਆਪਾਂ ਉਹਨਾਂ ਨੂੰ ਸੋਧਾ ਲਾਵਾਂਗੇ, ਉਹਨਾਂ ਨੂੰ ਚੰਗੀ ਤਰ੍ਹਾਂ ਝੜਕਾਵਾਂਗੇ।
ਘਰੈ ਬਿਠਾਵਨ ਰਾਜ ਮਹਾਨੋ।
ਤੇ ਇਸ ਤਰ੍ਹਾਂ ਉਹਨੂੰ ਘਰਾਂ ਦੇ ਵਿੱਚ ਹੀ ਆਪਾਂ ਉਹਨਾਂ ਦੀ ਕਰਨੀ ਦਾ ਫਲ ਦੇ ਕੇ ਤੈਨੂੰ ਰਾਜ ਗੱਦੀ ਤੇ ਬਿਠਾ ਦਿਆਂਗੇ।
ਸੁਨ ਕੈ ਧੀਰ ਛੁਟਿਓ ਸਭ ਕੇਰੋ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਇਹ ਬਚਨ ਸੁਣ ਕੇ ਸਿੰਘ ਦੂਰ ਦੱਖਣ ਦੇਸ਼ ਹੈ ਜੀ, ਘਬਰਾ ਗਏ।
ਪ੍ਰਭ ਜੀ ਦੂਰ ਸੁਦੇਸ ਬਡੇਰੋ।
ਘਬਰਾਏ ਹੋਏ ਕਹਿਣ ਲੱਗੇ, ਸੱਚੇ ਪਾਤਸ਼ਾਹ ਵੀ ਕਿੱਥੇ ਪੰਜਾਬ ਤੇ ਕਿੱਥੇ ਦੱਖਣ ਦਾ ਇਲਾਕਾ, ਬਹੁਤ ਦੂਰ ਦਾ ਇਲਾਕਾ ਹੈ, ਬੜਾ ਦੂਰ ਹੈ।
ਰਾਵ ਕੋ ਦਮਦਮਾ ਸਥਾਨਾ।
ਤੇ ਸੱਚੇ ਪਾਤਸ਼ਾਹ ਆ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਜਿਹੜੀ ਆ, ਚੌਧਰੀ ਡੱਲਾ ਕਹਿੰਦਾ ਸੱਚੇ ਪਾਤਸ਼ਾਹ ਵੀ ਤੁਹਾਡੀ ਆ ਨਾ, ਇਹ ਵੀ ਤੁਹਾਡੀ ਧਰਤੀ ਹੀ ਹੈ।
ਦਿੱਲੀ ਕੇ ਸਮਾਨ ਹਮ ਜਾਣਾ।
ਤੇ ਸੱਚੇ ਪਾਤਸ਼ਾਹ, ਮੈਂ ਤਾਂ ਇਸ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤਲਵੰਡੀ ਸਾਬੋ ਨੂੰ ਵੀ ਦਿੱਲੀ ਦੇ ਰਾਜ ਭਾਗ ਦੇ ਬਰਾਬਰ ਹੀ ਜਾਣਦਾ ਹਾਂ।
ਇਹੀ ਰਾਜ ਹਮਕੋ ਬਹੁਤ ਤੇਰਾ।
ਸਤਿਗੁਰੂ ਪਾਤਸ਼ਾਹ, ਤੁਹਾਡੀ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਇਹ ਤੁਹਾਡਾ ਬਖਸ਼ਿਸ਼ ਕੀਤਾ ਹੋਇਆ ਰਾਜ ਭਾਗ ਹੀ ਸਾਨੂੰ ਬਹੁਤ ਹੈ। ਅਸੀਂ ਹੋਰ ਲਾਲਚ ਨਹੀਂ ਕਰਦੇ, ਸਾਨੂੰ ਬਹੁਤੇ ਵੱਡੇ ਰਾਜ ਭਾਗ ਦੀ ਲੋੜ ਨਹੀਂ, ਇਹੀ ਰਾਜ ਸਾਡੇ ਲਈ ਬਹੁਤ ਵਧੀਆ ਹੈ।
ਮੋਠ ਬਾਜਰੀ ਅੰਨ ਕਨੇਰਾ।
ਸਤਿਗੁਰੂ, ਮੋਠ ਬਾਜਰਾ ਬਹੁਤ ਅਨਾਜ ਤੁਹਾਡੀ ਕਿਰਪਾ ਨਾਲ ਇਸ ਮਾਲਵੇ ਦੇ ਇਲਾਕੇ ਵਿੱਚ ਹੋ ਜਾਂਦਾ ਹੈ।
ਕਿਰਪਾ ਆਪ ਕੀ ਕਮੀ ਨ ਕਾਈ।
ਆਪ ਜੀ ਦੀ ਮਹਾਨ ਕਿਰਪਾ ਹੈ, ਬਖਸ਼ਿਸ਼ ਹੈ, ਰਹਿਮਤ ਹੈ। ਸਤਿਗੁਰੂ, ਸਾਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ।
ਸਦਾ ਬਿਰਾਜੋ ਆਪ ਥਾਈ।
ਕਿਉਂਕਿ ਸਤਿਗੁਰੂ ਤੁਸੀਂ ਆਪ ਸਦਾ ਲਈ ਇਸ ਥਾਂ ਤੇ ਬਿਰਾਜਮਾਨ ਹੋ ਜਾਓ, ਇਸ ਅਸਥਾਨ ਤੇ ਸਦਾ ਲਈ ਤੁਸੀਂ ਟਿਕ ਜਾਵੋ।
ਬਾਂਛਤ ਵਸਤ ਸਲੀ ਸਭ ਆਵੈ।
ਕਿਉਂਕਿ ਸੱਚੇ ਪਾਤਸ਼ਾਹ, ਇਸ ਧਰਤੀ ਤੇ ਜੋ ਤੁਸੀਂ ਮੰਗਣਾ ਹੈ ਉਹੀ ਮਿਲੀ ਜਾਣਾ ਹੈ, ਜੋ ਮੰਗਣਾ ਉਹ ਚੱਲ ਕੇ ਤੁਹਾਡੇ ਲਈ ਆਈ ਜਾਣਾ ਹੈ।
ਚਉ ਦਿਸਨ ਕੀ ਸੰਗਤ ਲਿਆਵੈ।
ਚਾਰਾਂ ਦਿਸ਼ਾਵਾਂ ਦੀਆਂ ਬੇਅੰਤ ਸੰਗਤਾਂ ਤੁਹਾਡੇ ਵਾਸਤੇ ਜੋ ਤੁਸੀਂ ਮੰਗਦੇ ਹੋ ਉਹ ਲੈ ਕੇ ਆਉਂਦੀਆਂ ਨੇ।
ਬਸਤਰ ਸ਼ਸਤਰ ਮੋਲ ਵਡੇਰੇ।
ਬਹੁਤ ਮਹਾਨ ਬਸਤਰ ਸ਼ਸਤਰ, ਬੜੇ ਬੜੇ ਕੀਮਤੀ, ਬੜੇ ਬੜੇ ਭਾਰੀ ਮੁੱਲ ਦੇ।
ਅਰਪੈ ਸਿੱਖ ਆਨ ਬਹੁ ਤੇਰੇ।
ਸਿੱਖ ਆ ਆ ਕੇ ਸੱਚੇ ਪਾਤਸ਼ਾਹ ਤੁਹਾਡੇ ਚਰਨਾਂ ਵਿੱਚ ਅਰਪਣ ਕਰਦੇ ਨੇ, ਤੁਹਾਡੇ ਚਰਨਾਂ 'ਚ ਭੇਟ ਕਰਦੇ ਨੇ।
ਪ੍ਰਭ ਜੀ ਅਟਕਿਓ ਕਾਜ ਨ ਕੋਈ।
ਸਤਿਗੁਰੂ, ਐਸਾ ਤਾਂ ਕੋਈ ਕੰਮ ਵੀ ਨਹੀਂ ਵੀ ਜਿਹੜਾ ਕੰਮ ਤੁਹਾਡਾ ਕੋਈ ਰੁਕ ਗਿਆ ਹੋਵੇ, ਕੋਈ ਤੁਹਾਡਾ ਕਾਰਜ ਰੁਕ ਗਿਆ ਹੋਵੇ, ਐਸਾ ਤਾਂ ਕੋਈ ਕੰਮ ਨਹੀਂ ਹੈ ਜਿਹੜਾ ਨਾ ਹੋ ਸਕਿਆ ਹੋਵੇ।
ਦਛਨ ਗਏ ਕਹਾਂ ਸਿੱਧ ਹੋਈ।
ਸਤਿਗੁਰੂ, ਦੱਖਣ ਦੇ ਵਿੱਚ ਆਪਾਂ ਚਲੇ ਗਏ, ਦੱਖਣ ਦੇ ਇਲਾਕੇ ਵਿੱਚ, ਦੱਖਣ ਦੇਸ਼ ਵਿੱਚ, ਤੇ ਪਿੱਛੇ ਇੱਥੇ ਕੀ ਖਬਰਾਂ ਮਿਲਣੀਆਂ ਨੇ, ਕੀ ਪਤਾ ਚੱਲਣਾ ਹੈ।
ਰਾਮ ਸਿੰਘ ਪਰ ਖੁਸ਼ੀ ਕਨੇਰੀ।
ਸਤਿਗੁਰੂ ਪਾਤਸ਼ਾਹ ਚੌਧਰੀ ਡੱਲੇ ਦੀ ਇਹ ਗੱਲ ਸੁਣ ਕੇ ਹੁਣ ਭਾਈ ਰਾਮ ਸਿੰਘ ਤੇ ਬੜੀਆਂ ਖੁਸ਼ੀਆਂ ਕੀਤੀਆਂ। ਸਤਿਗੁਰੂ ਕਹਿੰਦੇ, ਭਾਈ ਰਾਮ ਸਿੰਘ ਤੇਰੇ ਤੇ ਬੜੀ ਬਖਸ਼ਿਸ਼ ਅਸੀਂ ਕੀਤੀ ਆ,
ਸੁਨ ਕਰ ਵਿਆਪੀ ਚਿੰਤ ਬਢੇਰੀ।
ਤੇ ਤੂੰ ਚੱਲ। ਭਾਈ ਰਾਮ ਸਿੰਘ ਨੇ ਮਿਚਣਿਆ ਸੁਣਿਆ ਤੇ ਘਬਰਾ ਗਿਆ, ਉਹ ਵੀ ਅੰਦਰ ਚਿੰਤਾ ਪੈਦਾ ਹੋ ਗਈ।
ਦੂਸਰ ਭਰਾਂਤ ਫਤਿਹ ਸਿੰਘ ਰਹਿ।
ਤੇ ਭਾਈ ਰਾਮ ਸਿੰਘ ਦਾ ਦੂਸਰਾ ਭਰਾ ਹੈ ਭਾਈ ਫਤਿਹ ਸਿੰਘ। ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਇਹ ਦੋਵੇਂ ਭਾਈ ਭਗਤੂ ਦੀ ਕੁੱਲ ਵਿੱਚੋਂ ਨੇ। ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਨੂੰ ਕਹਿਣ ਲੱਗੇ,
ਦਛਨ ਕੋ ਪ੍ਰਸਥਾਨ ਨ ਚਹੈ।
ਕਹਿੰਦੇ ਸਿੰਘੋ ਚੱਲੋ ਆਪਾਂ ਦੱਖਣ ਇਲਾਕੇ ਵਿੱਚ ਚੱਲੀਏ। ਪਰ ਸਿੰਘ ਭਾਈ ਰਾਮ ਸਿੰਘ ਤੇ ਭਾਈ ਫਤਿਹ ਸਿੰਘ ਉਸ ਇਲਾਕੇ ਵਿੱਚ ਜਾਣਾ ਨਹੀਂ ਚਾਹੁੰਦੇ।
ਡਲ ਸਿੰਘ ਆਦ ਬਿਰਾੜ ਜੋ ਸਾਰੇ।
ਚੌਧਰੀ ਡੱਲਾ ਹੋਰ ਜਿੰਨੇ ਵੀ ਮਾਲਵੇ ਦੇ ਸਿੱਖ ਸਨ,
ਦੂਰ ਜਾਣ ਤੇ ਸਭ ਡਰ ਧਾਰੇ।
ਉਹ ਸਾਰੇ ਹੀ ਚਾਹੁੰਦੇ ਸੀ ਵੀ ਦੂਰ ਤੋਂ ਡਰ ਸੀ ਵੀ ਦੂਰ ਨਾ ਚਲੇ ਜਾਣ, ਆਪਣੇ ਘਰਾਂ ਤੋਂ, ਆਪਣੇ ਪਰਿਵਾਰਾਂ ਤੋਂ, ਆਪਣੀਆਂ ਥਾਵਾਂ ਤੋਂ ਦੱਖਣ ਦੂਰ ਜਾਣ ਵਾਸਤੇ ਸਿੰਘ ਡਰਦੇ ਸਨ।
ਹੁਤੇ ਦੀਵਾਨ ਸਿੰਘ ਦਰਬਾਰੀ।
ਇੱਕ ਦਰਬਾਰੀ ਸਿੰਘ ਸੀ ਜਿਹੜਾ ਗੁਰੂ ਪਾਤਸ਼ਾਹ ਦਾ ਦੀਵਾਨ ਸੀ,
ਦੁਤੀਆ ਭ੍ਰਾਂਤ ਸਿੰਘ ਘਰ ਬਾਰੀ।
ਤੇ ਦੂਸਰੇ ਸਿੰਘ ਦਾ ਨਾਮ ਸੀ ਘਰਬਾਰੀ। ਇੱਕ ਦਰਬਾਰੀ ਤੇ ਦੂਸਰਾ ਘਰਬਾਰੀ।
ਹੌਲ ਪਰੇ ਸਭ ਕੇ ਮਨ ਐਸੇ।
ਜਦੋਂ ਇਹਨਾਂ ਨੇ ਵੀ ਸੁਣਿਆ ਨਾ ਵੀ ਧੰਨ ਗੁਰੂ ਗੋਬਿੰਦ ਸਿੰਘ ਜੀ ਦੱਖਣ ਚੱਲਣਾ ਚਾਹੁੰਦੇ ਨੇ, ਤੇ ਸਿੰਘ ਪਰੇਸ਼ਾਨ ਹੋ ਗਏ ਜੀ, ਇੱਕ ਵਾਰ ਉਦਾਸ ਜਿਹੇ ਹੋ ਗਏ, ਅੰਦਰੋਂ ਬੜਾ ਘਬਰਾ ਜਿਹੇ ਗਏ, ਦੁਖੀ ਹੋ ਗਏ।
ਜਲ ਦਲ ਦਲ ਬਹਿ ਬਾਯੂ ਜੈਸੀ।
ਕਹਿੰਦੇ ਜਿਵੇਂ ਨਾ ਹਵਾ ਚੱਲਦੀ ਤੇ ਪਿੱਪਲ ਦੇ ਪੱਤੇ ਜਿਹੜੇ ਨੇ ਉੱਡਦੇ ਨੇ, ਇਸੇ ਤਰ੍ਹਾਂ ਸਿੰਘਾਂ ਦੇ ਮਨ ਘਬਰਾ ਗਏ।
ਔਰ ਕੇ ਕੇ ਨਾਮ ਗਨੀਜੈ।
ਕਵੀ ਸੰਤੋਖ ਸਿੰਘ ਜੀ ਕਹਿੰਦੇ ਹੋਰ ਕਿੰਨੇ ਕੁ ਸਿੱਖਾਂ ਦੀ ਗੱਲ ਕਰੀਏ ਜਿਨ੍ਹਾਂ ਨੂੰ ਗੁਰੂ ਪਾਤਸ਼ਾਹ ਨੇ ਕਿਹਾ ਚੱਲੋ ਦੱਖਣ ਸਾਡੇ ਨਾਲ, ਪਰ ਸਿੰਘ ਘਬਰਾ ਗਏ ਦੱਖਣ ਜਾਣ ਤੋਂ।
ਦੂਰ ਗਮਨ ਦੂਰ ਲਿਖ ਹਿਰਦਾ ਨ ਦੀਜੈ।
ਦੂਰ ਚੱਲਣਾ ਤੇ ਇੰਨਾ ਮਨ ਨਹੀਂ ਮੰਨਦਾ, ਦੂਰ ਜਾਣਾ ਕਿਸੇ ਵੀ ਸਿੱਖ ਦਾ ਮਨ ਨਹੀਂ ਮੰਨਦਾ ਵੀ ਇੰਨੀ ਦੂਰ ਦੱਖਣ ਦੇ ਵਿੱਚ ਗੁਰੂ ਪਾਤਸ਼ਾਹ ਜਾਣ ਤੇ ਅਸੀਂ ਵੀ ਗੁਰੂ ਪਾਤਸ਼ਾਹ ਦੇ ਨਾਲ ਚੱਲੀਏ।
ਅਨਕ ਭਾਂਤ ਕੀ ਬਾਤ ਸੁਨਾਵੈ।
ਤੇ ਇਸੇ ਲਈ ਸਿੰਘ ਚਾਹੁੰਦੇ ਨੇ ਵੀ ਸਤਿਗੁਰੂ ਪਾਤਸ਼ਾਹ ਇੱਥੇ ਹੀ ਰੁਕੇ ਰਹਿਣ, ਸਤਿਗੁਰੂ ਤਲਵੰਡੀ ਸਾਬੋ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਟਿਕੇ ਰਹਿਣ। ਇਸ ਲਈ ਸਿੰਘ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਕਈ ਤਰ੍ਹਾਂ ਦੀਆਂ ਬੇਨਤੀਆਂ ਕਰਦੇ ਨੇ।
ਦੱਖਣ ਕੇ ਦੁਖ ਵਰਨ ਸੁਨਾਵੈ।
ਤੇ ਦੱਖਣ ਦੇ ਇਲਾਕੇ ਦੇ ਵਿੱਚ ਕੀ ਕੀ ਦੁੱਖ ਆ ਸਕਦਾ ਹੈ, ਮੁਸੀਬਤ ਆ ਸਕਦੀ ਆ, ਕੀ ਕੀ ਗੱਲ ਬਣ ਸਕਦੀ, ਉਹ ਗਣਾਉਂਦੇ ਨੇ, ਦੱਸਦੇ ਨੇ।
ਤੈ ਅਵਰੰਗਬਾਦੀ ਸੋ ਬਾਸਾ।
ਕਹਿਣ ਲੱਗੇ ਵੀ ਸੱਚੇ ਪਾਤਸ਼ਾਹ ਠੀਕ ਹੈ, ਤੁਸੀਂ ਦੱਖਣ ਨੂੰ ਜਾਣਾ ਚਾਹੁੰਦੇ ਹੋ, ਪਰ ਤੁਹਾਨੂੰ ਪਤਾ ਹੈ ਵੀ ਨਰੰਗਾ ਜਿਹੜਾ ਬੜਾ ਝਗੜਾਲੂ ਪੁਰਖ ਹੈ, ਬੜਾ ਲੜਾਕਾ ਹੈ ਨਰੰਗਾ,
ਲਰ ਲਸ਼ਕਰ ਜਿਸ ਕੇਰ ਬਿਨਾਸਾ।
ਤੇ ਉਹਦੇ ਅੰਦਰ ਕਿੰਨਾ ਗੁੱਸਾ ਹੋਣਾ, ਕਿੰਨਾ ਉਹ ਕ੍ਰੋਧ ਵਿੱਚ ਭਰਿਆ ਹੋਣਾ ਹੈ, ਜਿਹਦੀਆਂ ਤੁਸੀਂ ਬੜੀਆਂ ਫੌਜਾਂ ਨੂੰ ਮਾਰ ਮਾਰ ਕੇ ਖਤਮ ਕਰ ਦਿੱਤਾ, ਫੌਜਾਂ ਦਾ ਨਾਸ਼ ਕਰ ਦਿੱਤਾ।
ਮਹਾ ਦੁਸ਼ਟ ਵੱਡ ਖੋਟ ਕਰੰਤਾ।
ਸਤਿਗੁਰੂ ਵੱਡਾ ਦੁਸ਼ਟ ਹੈ ਉਹ, ਬੜਾ ਬੜਾ ਖੋਟਾ ਕਰਮ ਕਰਦਾ ਹੈ।
ਸਦਾ ਧਰੋਹ ਸਭ ਸੰਗ ਕਮੰਤਾ।
ਤੇ ਸਦਾ ਸਾਰਿਆਂ ਦੇ ਨਾਲ ਹੀ ਉਹ ਧਰੋਹ ਕਮਾਉਂਦਾ ਹੈ, ਧੋਖੇਬਾਜ਼ ਹੈ, ਛਲ ਕਪਟ ਫਰੇਬੀ ਆ ਉਹ।
ਨਵ ਗਮ ਗੁਰੂ ਕੋ ਬਿਗੜਿਓ ਮੂੜਾ।
ਤੇ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਨਾਲ ਵੀ ਉਹ ਮੂਰਖ ਵਿਗੜ ਗਿਆ ਸੀ।
ਪਾਪੀ ਦ્વੈਖ ਕਮਾਵੈ ਗੂੜਾ।
ਤੇ ਇਸੇ ਲਈ ਔਰੰਗਜ਼ੇਬ ਪਾਪੀ ਬੜਾ ਬੜਾ ਪਾਪ ਕਮਾਉਂਦਾ ਹੈ, ਬੜੇ ਪਾਪ ਕਰਦਾ ਹੈ।
ਜਿਸਨੇ ਬਾਪ ਆਪਨੋ ਮਾਰਿਓ।
ਸਤਿਗੁਰੂ ਇਸ ਤੋਂ ਵੱਡਾ ਹੋਰ ਪਾਪੀ ਕੌਣ ਬੰਦਾ ਹੋ ਸਕਦਾ ਹੈ ਜਿਹੜਾ ਆਪਣੇ ਬਾਪ ਨੂੰ ਹੀ ਮਾਰ ਦੇ? ਬਹੁਤ ਵੱਡਾ ਪਾਪ ਹੈ। ਕਾਹੇ ਪੂਤ ਝਗਰਤ ਹੋਂ ਸਭ ਸੰਗ ਬਾਪ, ਜਿਨ ਕੇ ਜਨੇ ਵਡੇਰੇ ਤੁਮ ਹੋ ਤਿਨ ਸੋ ਝਗਰਤ ਪਾਪ।
ਬਾਪ ਪਾਪ।
ਬਹੁਤ ਵੱਡਾ ਪਾਪ ਹੈ ਜੀ। ਸਤਿਗੁਰੂ ਪਾਤਸ਼ਾਹ ਔਰੰਗਜ਼ੇਬ ਕਿੱਡਾ ਪਾਪੀ ਬੰਦਾ ਹੈ, ਉਸਨੇ ਆਪਣੇ ਬਾਪ ਨੂੰ ਮਾਰ ਦਿੱਤਾ ਸੀ। ਔਰੰਗਜ਼ੇਬ ਨੇ ਆਪਣੇ ਬਾਪ ਨੂੰ ਕੈਦ ਕਰ ਲਿਆ ਸੀ ਜੀ। ਕੈਦ ਕਰਕੇ ਤੇ ਵੈਦਾਂ ਨੂੰ ਕਹਿ ਦਿੱਤਾ ਵੀ ਇਹਦੇ ਖਾਣੇ ਦੇ ਵਿੱਚ ਮਿੱਠਾ ਜ਼ਹਿਰ ਪਾਇਆ ਕਰੋ, ਤਾਂ ਕਿ ਹੌਲੀ ਹੌਲੀ ਇਹ ਆਪਣੇ ਆਪ ਹੱਡੀਆਂ ਰਗੜ ਕੇ ਮਰ ਜਾਏ। ਪਰ ਵੈਦ ਚਲੋ ਇਹਦੀ ਗੱਲ ਵਿੱਚ ਨਹੀਂ ਆਈ, ਉਹ ਪਾਪ ਨਹੀਂ ਇਹਨਾਂ ਨੇ ਕੀਤਾ। ਫਿਰ ਔਰੰਗਜ਼ੇਬ ਨੇ ਕੀ ਕੀਤਾ, ਆਪਣੇ ਬਾਪ ਨੂੰ ਉਸ ਕਮਰੇ ਵਿੱਚ ਬੰਦ ਕੀਤਾ ਜੀ, ਜਿੱਥੇ ਸਿਰਫ ਇੱਕੋ ਖਿੜਕੀ ਸੀ ਤੇ ਜਿਸ ਦੇ ਰਾਹੀਂ ਉਹ ਬਾਹਰ ਦਾ ਦ੍ਰਿਸ਼ ਦੇਖਦਾ ਸੀ। ਪਰ ਜਦੋਂ ਇਸ ਪਾਪੀ ਨੂੰ ਪਤਾ ਚੱਲਿਆ, ਇਹਨੇ ਉਹ ਖਿੜਕੀ ਵੀ ਬੰਦ ਕਰ ਦਿੱਤੀ ਸੀ। ਜਦੋਂ ਸ਼ਾਹਜਹਾਨ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ ਸੀ ਵੀ ਤੇਰੇ ਨਾਲ ਤਾਂ ਕਾਫਰ ਚੰਗੇ ਨੇ, ਹਿੰਦੂ ਚੰਗੇ ਨੇ, ਜਿਨ੍ਹਾਂ ਤੋਂ ਕਾਫਰ ਕਾਫਰ ਕਹਿ ਕੇ ਜਿਨ੍ਹਾਂ ਦੇ ਜਨੇਊ ਉਤਾਰ ਰਿਹਾ ਹੈ, ਉਹ ਤਾਂ ਆਪਣੇ ਮਰੇ ਪਿੱਤਰਾਂ ਨੂੰ ਵੀ ਪਾਣੀ ਦਿੰਦੇ ਨੇ, ਪਰ ਮੈਂ ਤੇਰਾ ਜਿਉਂਦਾ ਬਾਪ ਬੈਠਾ, ਮੈਨੂੰ ਪਾਣੀ ਦੀ ਪਿਆਸ ਲੱਗੀ, ਪਾਣੀ ਘੱਲ ਦੇ। ਔਰੰਗਜ਼ੇਬ ਨੇ ਅੱਗੋਂ ਉੱਤਰ ਦਿੱਤਾ ਸੀ ਕਿ ਅੱਬਾ, ਜੇ ਤੈਨੂੰ ਪਿਆਸ ਲੱਗੀ, ਜਿਹੜਾ ਸ਼ਾਹੀ ਵਿੱਚ ਪਾਣੀ ਪਾਇਆ ਨਾ, ਉਹ ਪਾਣੀ ਪੀ ਕੇ ਆਪਣੀ ਤੂੰ ਪਿਆਸ ਨੂੰ ਦੂਰ ਕਰ, ਤੈਨੂੰ ਹੋਰ ਕੋਈ ਪਾਣੀ ਨਹੀਂ ਮਿਲਣਾ। ਕਿੱਡਾ ਵੱਡਾ ਪਾਪੀ ਬੰਦਾ ਸੀ ਜੀ, ਜਿਹੜਾ ਆਪਣੇ ਬਾਪ ਨੂੰ ਕੈਦ ਕਰ ਲੈਂਦਾ ਹੈ, ਜਿਹੜਾ ਆਪਣੇ ਬਾਪ ਨੂੰ ਪਾਣੀ ਵੀ ਨਹੀਂ ਦਿੰਦਾ, ਜਿਹੜਾ ਆਪਣੇ ਬਾਪ ਦੇ ਖਾਣੇ ਵਿੱਚ ਵੀ ਮਿੱਠਾ ਜ਼ਹਿਰ ਪਿਆਉਂਦਾ ਹੈ, ਖਵਾਉਂਦਾ। ਪਰ ਇੱਥੇ ਬਸ ਨਹੀਂ, ਇਹਨੇ ਆਪਣੇ ਭਰਾ ਵੀ ਕਤਲ ਕੀਤੇ।
ਇਹਨੇ ਬੜੇ ਸਰਮਦ ਵਰਗੇ ਫਕੀਰਾਂ ਨੂੰ ਵੀ ਕਤਲ ਕੀਤਾ। ਹਰ ਜ਼ਿੰਦਗੀ 'ਚ ਔਰੰਗਜ਼ੇਬ ਦੀ 'ਚ ਪਾਪ ਹੀ ਪਾਪ ਨਿਕਲਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕਰਨ ਦਾ ਪਾਪ ਔਰੰਗਜ਼ੇਬ ਦੇ ਸਿਰ, ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਪਾਪ ਔਰੰਗਜ਼ੇਬ ਦੇ ਸਿਰ ਤੇ ਹੈ ਜੀ। ਧੰਨ ਮਾਂ ਗੁਜਰੀ ਦੀ ਸ਼ਹਾਦਤ ਪਾਪੀ ਔਰੰਗਜ਼ੇਬ ਕਰਕੇ ਹੋਈ। ਤਾਂ ਬੜੇ ਪਾਪ ਨੇ ਜਿਹੜੇ ਔਰੰਗਜ਼ੇਬ ਨੇ ਕੀਤੇ ਨੇ। ਸਿੱਖ ਕਹਿੰਦੇ ਸੱਚੇ ਪਾਤਸ਼ਾਹ, ਜਿਹੜਾ ਆਪਣੇ ਬਾਪ ਦਾ ਨਹੀਂ ਬਣਿਆ, ਜਿਹਨੇ ਆਪਣੇ ਬਾਪ ਨੂੰ ਕਤਲ ਕਰ ਦਿੱਤਾ, ਉਹ ਆਪਣਾ ਕਿੱਥੋਂ ਬਣੇਗਾ?
ਭਰਾਤ ਸੰਘਾਰਤ ਮੋਹ ਨਾ ਧਾਰਿਓ।
ਸਤਿਗੁਰੂ ਭਰਾਵਾਂ ਨੂੰ ਮਾਰਦਿਆਂ ਬਿਲਕੁਲ ਵੀ ਇਹਦੇ ਅੰਦਰ ਦਰਦ ਨਹੀਂ ਪੈਦਾ ਹੋਇਆ, ਮੋਹ ਨਹੀਂ ਪੈਦਾ ਹੋਇਆ, ਪਿਆਰ ਨਹੀਂ ਪੈਦਾ ਹੋਇਆ, ਮਮਤਾ ਨਹੀਂ ਪੈਦਾ ਹੋਈ। ਭਰਾਵਾਂ ਨੂੰ ਮਾਰਦਿਆਂ ਵੀ ਇਹਨੂੰ ਕੋਈ ਦੁੱਖ ਨਹੀਂ ਲੱਗਾ।
ਸੰਤ ਸਾਧ ਕੋ ਅਬਦ ਨਾ ਰਾਖੈ।
ਤੇ ਨਾ ਹੀ ਕਿਤੇ ਸੰਤ ਸਾਧੂ ਦਾ ਸਤਿਕਾਰ ਕਰਦਾ ਹੈ। ਕਿਸੇ ਸੰਤ ਸਾਧੂ ਦਾ ਵੀ ਅਦਬ ਸਤਿਕਾਰ ਨਹੀਂ ਕਰਦਾ।
ਦੇ ਸਜਾਏ ਕੈ ਮਾਰਨ ਭਾਖੈ।
ਇਹਨੇ ਬੜੇ ਬੜੇ ਸੰਤ ਸਾਧੂਆਂ ਨੂੰ ਵੀ ਸਜ਼ਾਵਾਂ ਦਿੱਤੀਆਂ, ਬੜਿਆਂ ਨੂੰ ਬੇੜੀ ਦੀ ਸੈਰ ਕਰਾਉਣ ਵਾਸਤੇ ਬੇੜੀ ਦੇ ਵਿੱਚ ਬਿਠਾ ਕੇ ਉਹਨਾਂ ਦੇ ਕੱਪੜੇ ਲਾਹ ਕੇ ਜੋ ਕੁਛ ਸੀ ਉਹ ਲੁੱਟ ਕੇ ਤੇ ਮਲਾਹ ਨੂੰ ਕਿਹਾ ਪਾਣੀ ਦੇ ਵਿਚਕਾਰ ਡੋਬਦੀਂ ਰੱਬ ਦੇ ਪਿਆਰੇ ਸੰਤਾਂ ਨੂੰ। ਜਿਹੜਾ ਡੋਬਣ ਵਾਲਾ ਔਰੰਗਜ਼ੇਬ ਹੈ, ਐਡਾ ਪਾਪੀ ਆ, ਕਈਆਂ ਨੂੰ ਝਿੜਕਦਾ ਹੈ, ਕਈਆਂ ਨੂੰ ਖਤਮ ਕਰਨ ਦੀ ਸਜ਼ਾ ਦਿੰਦਾ ਹੈ।
ਤੁਮ ਤੋ ਤਿਸ ਕੋ ਅਧਿਕ ਬਿਗਾਰਾ।
ਸਤਿਗੁਰੂ ਕਈਆਂ ਨੇ ਤਾਂ ਕੁਝ ਉਹਦਾ ਵਿਗਾੜਿਆ ਵੀ ਨਹੀਂ ਸੀ, ਉਹ ਪਾਪੀ ਨੇ ਤਦ ਵੀ ਪਾਪ ਕੀਤੇ, ਸਜ਼ਾਵਾਂ ਦਿੱਤੀਆਂ, ਪਰ ਸਤਿਗੁਰੂ ਪਾਤਸ਼ਾਹ ਤੁਸੀਂ ਤਾਂ ਉਹਦਾ ਬਹੁਤਾ ਹੀ ਨੁਕਸਾਨ ਕੀਤਾ ਹੈ, ਤੁਸੀਂ ਤਾਂ ਉਹਦਾ ਬਹੁਤਾ ਹੀ ਨੁਕਸਾਨ ਕੀਤਾ ਹੈ।
ਲਾਖੋਂ ਲਸ਼ਕਰ ਲੜਤ ਸੰਘਾਰਾ।
ਲੱਖਾਂ ਫੌਜਾਂ ਤੁਸੀਂ ਲੜਦਿਆਂ ਲੜਦਿਆਂ ਔਰੰਗਜ਼ੇਬ ਦੀਆਂ ਮਾਰੀਆਂ ਨੇ, ਖਪਾਈਆਂ ਨੇ।
ਖਰਚੋ ਲਾਖੋਂ ਦਰਬ ਹਕਾਮੇ।
ਤੇ ਲੱਖਾਂ ਦੀ ਗਿਣਤੀ ਵਿੱਚ ਉਹਨੇ ਧਨ ਖਰਚ ਕੀਤਾ ਆਪਣੀਆਂ ਫੌਜਾਂ ਤੇ, ਜਿਹੜਾ ਉਹਦਾ ਨੁਕਸਾਨ ਹੋਇਆ।
ਕੀਨ ਸੁਹਾਨ ਇਮਾਨ ਤਮਾਮੇ।
ਤੇ ਇਸ ਤਰ੍ਹਾਂ ਉਹਨੇ ਆਪਣਾ ਧਰਮ ਹੀ ਹਾਰ ਬੈਠਾ ਔਰੰਗਜ਼ੇਬ, ਝੂਠੀਆਂ ਕਸਮਾਂ ਪਾ ਕੇ।
ਪਕਰਨ ਹਿਤ ਹੀ ਚਾਹਤ ਰਹਿਓ।
ਉਹਦੀ ਹਰ ਵੇਲੇ ਚਾਹਤ ਰਹੀ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਫੜ ਲਵਾਂ, ਆਪਣੀ ਕੈਦ ਵਿੱਚ ਕਰ ਲਵਾਂ। ਉਹਨੇ ਬੜੇ ਯਤਨ ਕੀਤੇ।
ਸਕਲ ਭੇਤ ਰਾਵਰ ਕੋ ਲਹਿਓ।
ਸਤਿਗੁਰੂ ਪਾਤਸ਼ਾਹ ਜੀ ਸਾਰਾ ਭੇਦ ਵੀ ਉਹਨੇ ਪਾ ਲਿਆ ਗੁਰੂ ਘਰ ਦਾ। ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਤੁਹਾਡਾ ਉਹਨੇ ਭੇਦ ਵੀ ਪਾਉਣ ਦੀ ਕੋਸ਼ਿਸ਼ ਕੀਤੀ।
ਅਬ ਸਮੀਪ ਤਿਸ ਕੀ ਕਿਆ ਜਾਣਾ।
ਤੇ ਸਤਿਗੁਰੂ ਹੁਣ ਜਿਹੜਾ ਪਾਪੀ ਬੰਦਾ ਹੈ ਉਹਦੇ ਬਾਰੇ ਆਪਾਂ ਨੂੰ ਪਤਾ ਹੀ ਆ ਵੀ ਗੁਨਾਹਗਾਰ ਹੈ, ਪਾਪੀ ਆ।
ਤੇ ਉਸ ਇਨਸਾਨ ਦੇ ਨੇੜੇ ਚੱਲ ਕੇ ਆਪਾਂ ਕੀ ਲੈਣਾ ਹੈ, ਉਹਦੇ ਕੋਲ ਜਾ ਕੇ ਆਪਾਂ ਕੀ ਲੈਣਾ ਹੈ?
ਕਰੇ ਅਵਗਿਆ ਮੂੜ ਮਹਾਨਾ।
ਜੇ ਸੱਚੇ ਪਾਤਸ਼ਾਹ ਆਪਾਂ ਉੱਥੇ ਜਾਵਾਂਗੇ ਨਾ, ਇਹ ਮੂਰਖ ਜ਼ਰੂਰ ਅਪਮਾਨ ਕਰੇਗਾ, ਤੁਹਾਡਾ ਨਿਰਾਦਰ ਕਰੇਗਾ।
ਲਾਖੋਂ ਸੈਨ ਸੁਨਤ ਚੜ ਧਾਵੈ।
ਤੇ ਜਦੋਂ ਪਤਾ ਚੱਲੇਗਾ ਮੂਰਖ ਔਰੰਗਜ਼ੇਬ ਨੂੰ ਵੀ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੱਖਣ ਦੇ ਇਲਾਕੇ ਵਿੱਚ ਆਏ ਨੇ, ਉਹ ਲੱਖਾਂ ਫੌਜਾਂ ਲੈ ਕੇ ਚੜ੍ਹ ਕੇ ਆ ਜਾਵੇਗਾ।
ਨਹੀਂ ਦੁਰਗ ਥਿਰ ਹੈ ਅਟਕਾਵੈ।
ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਦੇਖੋ, ਖੁੱਲੇ ਅਸਮਾਨ ਦੇ ਥੱਲੇ ਆਪਾਂ ਹੋਵਾਂਗੇ, ਨਾ ਆਪਣੇ ਕੋਲ ਕਿਲਾ ਹੋਏਗਾ, ਨਾ ਕੋਈ ਮੋਰਚਾ ਹੋਏਗਾ, ਨਾ ਕੋਈ ਓਟ ਆਸਰਾ ਹੋਵੇਗਾ, ਤੇ ਫਿਰ ਆਪਾਂ ਕੀ ਕਰਾਂਗੇ?
ਦਰੋਹੀ ਮਹਾ ਦੁਸ਼ਟ ਰਿਪ ਸੰਤਨ।
ਤੇ ਜਿਹੜਾ ਰੱਬ ਦੇ ਪਿਆਰੇ ਸੰਤ ਜਨਾਂ ਦਾ ਇਹ ਦੋਖੀ ਆ, ਇਹ ਦੁਸ਼ਮਣ ਹੈ, ਇਹ ਪਾਪੀ ਹੈ।
ਤੁਰਕੇਸ਼ਰ ਉਰ ਲਖੇ ਨ ਮੰਤਨ।
ਤੇ ਜਿਹੜਾ ਤੁਰਕ ਬਾਦਸ਼ਾਹ ਔਰੰਗਜ਼ੇਬ ਹੈ ਨਾ, ਇਹਨੇ ਕਿਸੇ ਦੀ ਗੱਲ ਵੀ ਨਹੀਂ ਮੰਨਣੀ, ਇਸ ਪਾਪੀ ਨੇ ਨਹੀਂ ਕਿਸੇ ਦੀ ਗੱਲ ਮੰਨਣੀ। ਕੋਈ ਇਹਨੂੰ ਪਾਪ ਕਰਨ ਤੋਂ ਟਾਲੇ ਵੀ, ਇਹਨੇ ਟਲਣਾ ਕੋਈ ਨਹੀਂ।
ਪ੍ਰਭ ਜੀ ਇਹਾਂ ਰਹਿਨ ਹੀ ਆਛ।
ਇਸ ਕਰਕੇ ਸਤਿਗੁਰੂ ਪਾਤਸ਼ਾਹ ਇੱਥੇ ਹੀ ਰਹਿਣਾ ਹੀ ਠੀਕ ਆ, ਇੱਥੇ ਹੀ ਆਪਾਂ ਨੂੰ ਰਹਿਣਾ ਚਾਹੀਦਾ, ਇੱਥੇ ਹੀ ਠੀਕ ਆ।
ਤਿਉ ਗਾਛਨ ਦਰਸ਼ਨ ਬਚ ਬਾਛ।
ਤੇ ਸਤਿਗੁਰੂ ਪਾਤਸ਼ਾਹ ਜੀ ਉਹ ਇੱਥੇ ਹੀ ਠੀਕ ਹੈ, ਇੱਥੇ ਤੁਹਾਡੇ ਅਸੀਂ ਦਰਸ਼ਨ ਕਰਦੇ ਹਾਂ, ਸੰਗਤਾਂ ਦਰਸ਼ਨ ਕਰਦੀਆਂ ਨੇ, ਸਭ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ। ਇੱਥੇ ਤਲਵੰਡੀ ਸਾਬੋ ਸ਼੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਟਿਕੇ ਰਹੋ। ਹਾਂਜੀ।
ਸਭ ਤੇ ਸੁਨਤ ਗੁਰੂ ਪੁਨ ਕਹਿਓ।
ਸਾਰੇ ਸਿੰਘਾਂ ਦੇ ਕੋਲੋਂ ਇਸ ਪ੍ਰਕਾਰ ਸੁਣ ਕੇ ਨਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ। ਹੁਣ ਉੱਤਰ ਦਿੰਦੇ ਨੇ ਸਤਿਗੁਰੂ ਜੀ, ਬੜੇ ਪਿਆਰ ਸਹਿਤ ਕਹਿੰਦੇ ਨੇ,
ਪੁਰਖ ਅਕਾਲ ਸਹਾਇਕ ਰਹਿਓ।
ਕਹਿੰਦੇ ਸਿੰਘੋ, ਅਕਾਲ ਪੁਰਖ ਵਾਹਿਗੁਰੂ ਸਾਡਾ ਸਦਾ ਹੀ ਸਹਾਇਕ ਹੈ, ਮਦਦਗਾਰ ਹੈ।
ਕਿਉ ਹੂੰ ਧੀਰਜ ਛੋਰ ਨਾ ਕਰੀਐ।
ਤੇ ਇਸ ਲਈ ਸਿੰਘੋ ਘਬਰਾਉਣ ਦੀ ਕੋਈ ਲੋੜ ਨਹੀਂ, ਨਾ ਘਬਰਾਓ ਤੁਸੀਂ, ਕੋਈ ਚਿੰਤਾ ਫਿਕਰ ਕਰਨ ਦੀ ਲੋੜ ਨਹੀਂ।
ਦੇਸ ਵਿਦੇਸ਼ਨ ਸੈਲ ਨਿਹਰੀਐ।
ਸਤਿਗੁਰੂ ਕਹਿੰਦੇ ਚਲੋ ਸਿੰਘੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੈਰ ਕਰਕੇ ਆਈਏ ਆਪਾਂ, ਦੇਸ਼ਾਂ ਵਿਦੇਸ਼ਾਂ ਦੀ ਸੈਰ ਕਰੀਏ।
ਅਬ ਰੰਗ ਕੋ ਕਛ ਭੈ ਨਾ ਹਮਾਰੇ।
ਸਾਨੂੰ ਔਰੰਗਜ਼ੇਬ ਦਾ ਬਿਲਕੁਲ ਵੀ ਕੋਈ ਡਰ ਨਹੀਂ ਹੈ, ਕੋਈ ਭੈ ਨਹੀਂ ਸਾਡੇ ਮਨ ਵਿੱਚ।
ਕੋਈ ਡਰ ਭੈ ਹੈ ਹੀ ਨਹੀਂ।
ਦਰਸ਼ਨ ਚਲੀਐ ਕਾਜ ਸੁਧਾਰੀ।
ਇਸ ਲਈ ਚੱਲੋ ਆਪਾਂ ਦੱਖਣ ਦੇ ਇਲਾਕੇ ਵਿੱਚ ਚੱਲੀਏ, ਚੱਲ ਕੇ ਆਪਣੇ ਜੀਵਨ ਦੇ ਜਿਹੜੇ ਕਾਰਜ ਨੇ ਉਹਨਾਂ ਕਾਰਜਾਂ ਨੂੰ ਸਵਾਰ ਲਈਏ।
ਰਾਜ ਸਮਾਜ ਆਦਿ ਵਤ ਆਛੇ।
ਜੋ ਵੀ ਰਾਜ ਭਾਗ ਸਾਜੋ ਸਮਾਨ, ਜੋ ਕੀਮਤੀ ਵਸਤੂਆਂ ਨੇ,
ਦੇਹ ਹਮ ਜੋ ਕਿਸ ਕੋ ਬਾਛੀ।
ਤੇ ਜਿਸ ਨੂੰ ਜੋ ਚਾਹੀਦਾ ਉਹ ਦਿੰਦੇ ਹੋ, ਅਸੀਂ ਵੀ ਜੋ ਚਾਹੀਦਾ ਤੁਹਾਨੂੰ ਦਿਆਂਗੇ।
ਏਕ ਦੇਸ਼ ਅਰ ਘਰਨ ਮਝਾਰਾ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਇੱਕ ਦੇਸ਼ ਅਤੇ ਘਰ।
ਕਿਉ ਸਨੇਹ ਮਨ ਬੰਧ ਤੁਮਾਰਾ।
ਸਤਿਗੁਰੂ ਕਹਿੰਦੇ ਤੁਹਾਡਾ ਕਿਉਂ ਘਰਾਂ ਨਾਲ ਇੰਨਾ ਬੰਧਨ ਪਿਆ, ਪਿਆਰ ਦਾ ਮੋਹ ਮਮਤਾ ਦਾ ਬੰਧਨ ਪਿਆ ਹੋਇਆ ਹੈ।
ਹਮ ਸੰਗ ਤਹਾਂ ਜਹਾਂ ਕਰੋਗੇ ਬਾਸਾ।
ਤੇ ਸਾਡੇ ਨਾਲ ਚੱਲੋ, ਜਿੱਥੇ ਸਾਡਾ ਵਾਸਾ ਉੱਥੇ ਤੁਹਾਡਾ ਵਾਸਾ ਹੋਏਗਾ। ਆਪਾਂ ਇਕੱਠੇ ਹੀ ਇੱਕ ਥਾਂ ਤੇ ਚੱਲ ਕੇ ਵਸੇਬਾ ਕਰੀਏ।
ਲਿਹੋ ਵਿਸਾਲ ਹੁਲਾਸ ਅਵਾਸਾ।
ਤੇ ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਸਿੰਘੋ ਚੱਲੋ ਆਨੰਦ ਲਓ ਜ਼ਿੰਦਗੀ ਦਾ, ਸਾਡੇ ਨਾਲ ਚੱਲੋ।
ਛੀਨੈ ਤੁਰਕਨ ਕੀ ਠਕੁਰਾਈ।
ਕਹਿੰਦੇ ਆਪਾਂ ਤੁਰਕਾਂ ਦੀ ਪਰਵਾਹ ਨਹੀਂ ਕਰਦੇ, ਤੁਰਕਾਂ ਦੀ ਆਪਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਨਹੀਂ ਹੈ।
ਤੁਮ ਤੇ ਰਾਜ ਕਰਾਏ ਤਿਤਾਈ।
ਸਤਿਗੁਰੂ ਕਹਿੰਦੇ ਦੱਖਣ ਦੇ ਇਲਾਕੇ ਵਿੱਚ ਚੱਲੋ, ਔਰੰਗਜ਼ੇਬ ਤੋਂ ਡਰਨ ਦੀ ਲੋੜ ਨਹੀਂ ਹੈ। ਆਪਾਂ ਦੱਖਣ ਦੇ ਇਲਾਕੇ ਦਾ ਤੁਹਾਨੂੰ ਰਾਜ ਭਾਗ ਦੇਵਾਂਗੇ, ਰਾਜੇ ਬਣਾ ਦਿਆਂਗੇ।
ਨੈ ਪਰਮੋ ਨਿਸ਼ਚੈ ਕਰ ਕਾਚੀ।
ਇਸ ਲਈ ਤੁਹਾਨੂੰ ਕਿਸੇ ਤਰ੍ਹਾਂ ਦੇ ਭਰਮ ਭੁਲੇਖੇ ਵਿੱਚ ਪੈਣ ਦੀ ਲੋੜ ਹੀ ਨਹੀਂ ਆ। ਤੁਹਾਨੂੰ ਭਰਮਣਾ ਨਹੀਂ ਚਾਹੀਦਾ, ਡਰਨਾ ਨਹੀਂ ਚਾਹੀਦਾ।
ਪਾਲੈ ਲਗੋ ਪ੍ਰਭੂ ਤੁਮ ਸਾਚੀ।
ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਦੇ ਪੱਲਾ ਫੜੋ, ਲੜ ਫੜੋ, ਉਹ ਤੁਹਾਡੀ ਆਪੇ ਪ੍ਰਤਿਪਾਲਨਾ ਕਰੇਗਾ।
ਦਿਨ ਪ੍ਰਤਿ ਵਧੈ ਖਾਲਸਾ ਭਾਰੀ।
ਤੇ ਦਿਨ ਬ ਦਿਨ ਖਾਲਸੇ ਦੇ ਅੰਦਰ ਵਾਧਾ ਹੋਏਗਾ, ਖਾਲਸਾ ਦਿਨ ਬ ਦਿਨ ਵਧਦਾ ਜਾਵੇਗਾ।
ਧਰਾ ਰਾਜ ਕੇ ਹੈ ਅਧਿਕਾਰੀ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਮੇਰਾ ਖਾਲਸਾ ਧਰਤੀ ਦਾ ਰਾਜਾ ਬਣੇਗਾ, ਮੇਰਾ ਖਾਲਸਾ ਧਰਤੀ ਦਾ ਰਾਜ ਭਾਗ ਮਾਣੇਗਾ।
ਕਹਾਂ ਨਰੰਗਾ ਥਿਰਤਾ ਪੈ ਹੈ।
ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨਰੰਗਾ ਜਿਹੜਾ ਉਹ ਆਪਣੇ ਅੱਗੇ ਕੀ ਹੈ, ਉਹ ਤਾਂ ਕੱਖ ਵੀ ਨਹੀਂ ਆ। ਨਰੰਗੇ ਨੇ ਆਪਣਾ ਕੀ ਵਿਗਾੜ ਲੈਣਾ ਹੈ? ਕੁਝ ਵੀ ਨਹੀਂ ਵਿਗਾੜ ਸਕਦਾ।
ਹਮ ਪਰ ਨਹੀਂ ਉਜ ਕਛ ਕਹਿ ਹੈ।
ਸਤਿਗੁਰੂ ਕਹਿੰਦੇ ਸਾਡੇ ਉੱਪਰ ਨਰੰਗੇ ਦਾ ਕੋਈ ਵੱਸ ਨਹੀਂ ਚੱਲਣਾ, ਕੋਈ ਚਾਰਾ ਨਹੀਂ, ਕੋਈ ਬਲ ਨਹੀਂ ਔਰੰਗਜ਼ੇਬ ਦਾ ਚੱਲੇਗਾ।
ਇਸਕੇ ਬੜੇ ਵਡੇਰੇ ਕਹਾਂ।
ਇਹਦੀ ਗੱਲ ਛੱਡੋ, ਇਹਦੇ ਵੱਡੇ ਵਡੇਰੇ ਦੇਖੋ ਕਿੱਧਰ ਗਏ, ਕਿੱਧਰ ਚਲੇ ਗਏ।
ਸ਼ਾਹੋ ਜਹਾਂ ਜਹਾਂਗੀਰ ਨਾ ਰਹਾ।
ਕਹਿੰਦੇ ਸ਼ਾਹਜਹਾਨ ਉਹ ਮਰ ਗਿਆ, ਜਹਾਂਗੀਰ ਉਹ ਮਰ ਗਿਆ।
ਅਕਬਰ ਮਰਿਓ ਹਮਾਊਂ ਗਇਓ।
ਅਕਬਰ ਬਾਦਸ਼ਾਹ ਮਰ ਗਿਆ, ਹਮਾਯੂੰ ਮਰ ਗਿਆ।
ਬਾਬਰ ਬਡਨ ਸਹਿਤ ਨਾ ਰਹਾ।
ਤੇ ਨਾ ਬਾਬਰ ਬਾਦਸ਼ਾਹ ਰਿਹਾ, ਉਹ ਵੀ ਮਰ ਗਿਆ।
ਅਬੇ ਥਿਰੈ ਨਹੀਂ ਸਚ ਜਾਨੋ।
ਸਤਿਗੁਰੂ ਕਹਿੰਦੇ ਸਿੰਘੋ ਸੱਚ ਕਰਕੇ ਜਾਣੋ, ਜੇ ਚਲੇ ਉਹ ਗਏ ਚਲੇ, ਇਹਨੇ ਵੀ ਚਲਿਆ ਇਹਨੇ ਵੀ ਜਾਣਾ ਹੈ, ਜੇ ਉਹ ਨਹੀਂ ਰਹੇ ਤੇ ਰਹਿਣਾ ਇਹਨੇ ਵੀ ਨਹੀਂ।
ਦਛਨ ਕੋ ਤੁਮ ਸੰਗ ਪਿਆਨੋ।
ਸਤਿਗੁਰੂ ਕਹਿੰਦੇ ਇਸ ਲਈ ਚੱਲੋ ਸਾਡੇ ਨਾਲ ਦੱਖਣ ਦੇ ਇਲਾਕੇ ਵਿੱਚ ਆਪਾਂ ਚੱਲੀਏ।
ਜੇਕਰ ਸੰਗ ਨਿਭਾਹੋ ਚਲੋ।
ਤਾਂ ਸਤਿਗੁਰੂ ਕਹਿੰਦੇ ਸਾਡਾ ਸਾਥ ਨਿਭਾਓ, ਸਾਡੇ ਨਾਲ ਚਲੋ।
ਸਾਬਿਤ ਲਗੋ ਆਪਨੋ ਭਲੋ।
ਸਤਿਗੁਰੂ ਕਹਿੰਦੇ ਸਾਡੇ ਨਾਲ ਚੱਲੋ, ਸਾਡੇ ਨਾਲ ਜਾਣ ਵਿੱਚ ਤੁਹਾਡਾ ਸਾਰਿਆਂ ਦਾ ਭਲਾ ਹੀ ਆ। ਜਿਹੜਾ ਗੁਰੂ ਦਾ ਬਚਨ ਮੰਨਦਾ ਵਾਕਿਆ ਉਹਦੇ ਵਿੱਚ ਭਲਾ ਹੀ ਹੁੰਦਾ ਜੀ। ਅਸੀਂ ਗੁਰੂ ਦਾ ਬਚਨ ਮੰਨੀਏ ਉਹਦੇ ਵਿੱਚ ਭਲਾ ਹੁੰਦਾ। ਜਦੋਂ ਗੁਰੂ ਦਾ ਬਚਨ ਨਹੀਂ ਮੰਨਦੇ ਤੇ ਫਿਰ ਗੱਲ ਦੁਖਦਾਈ ਬਣ ਜਾਂਦੀ ਆ।
ਜਥਾ ਕਾਮਨਾ ਮਨ ਮੈਂ ਧਰੋ।
ਸਤਿਗੁਰੂ ਕਹਿੰਦੇ ਜਿਸ ਤਰ੍ਹਾਂ ਦੀ ਤੁਹਾਡੇ ਮਨ ਦੀ ਕੋਈ ਭਾਵਨਾ ਹੋਵੇਗੀ, ਇੱਛਾ ਹੋਵੇਗੀ,
ਗੁਰ ਘਰ ਤੇ ਸੋ ਪੂਰਨ ਕਰਿਓ।
ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਤੋਂ ਸਾਰੀਆਂ ਤੁਹਾਡੀਆਂ ਇੱਛਾਵਾਂ ਪੂਰੀਆਂ ਕਰਾਂਗੇ, ਭਾਵਨਾ ਪੂਰੀਆਂ ਕਰ ਦਿਆਂਗੇ।
ਜੇ ਮਤ ਕਾਚੀ ਹੋਏ ਪਟ ਪਰੋ।
ਸਤਿਗੁਰੂ ਕਹਿੰਦੇ ਜੇ ਮੱਤ ਕੱਚੀ ਹੈ, ਕੋਈ ਡਰ ਹੈ, ਭੈ ਹੈ,
ਸਾਬਿਤ ਕਰੋ ਆਪਨੋ ਬੁਰੋ।
ਤਾਂ ਸਤਿਗੁਰੂ ਕਹਿੰਦੇ ਫਿਰ ਭਾਈ ਜੇ ਗੁਰੂ ਦਾ ਹੁਕਮ ਨਹੀਂ ਮੰਨਾਂਗੇ ਫਿਰ ਬੁਰਾ ਹੋਏਗਾ, ਤੇ ਫਿਰ ਗੁਰੂ ਨੂੰ ਦੋਸ਼ ਨਾ ਦੇਣਾ।
ਹਮਨੇ ਤੁਮਕੋ ਬਿਤ ਸੁਨਾਈ।
ਸਤਿਗੁਰੂ ਕਹਿੰਦੇ ਅਸੀਂ ਸਾਰੀ ਗੱਲਬਾਤ ਤੁਹਾਨੂੰ ਸੁਣਾ ਦਿੱਤੀ ਆ, ਜੋ ਸੁੱਖ ਹੈ ਜਿਸ ਵਿੱਚ
ਲਾਭ ਰੋਹਾਨ ਅਧਿਕ ਅਧਿਕਾਈ।
ਸਤਿਗੁਰੂ ਕਹਿੰਦੇ ਲਾਭ ਹਾਨੀ ਨਫਾ ਨੁਕਸਾਨ ਸਭ ਕੁਝ ਅਸੀਂ ਦੱਸਣਾ ਸੀ, ਤੁਹਾਨੂੰ ਦੱਸ ਦਿੱਤਾ ਹੈ।
ਪਾਏ ਸਰਬ ਕਿਛ ਗੁਰ ਤੇ ਆਵੋ।
ਆਓ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚੋਂ ਸਭ ਦਾਤਾਂ ਪ੍ਰਾਪਤ ਕਰ ਲਓ।
ਬਸੋ ਤਹਾਂ ਕੈ ਇਤੈ ਬਸਾਵੋ।
ਸਤਿਗੁਰੂ ਕਹਿੰਦੇ ਜਿੱਥੇ ਦਿਲ ਕਰਦਾ ਹੈ ਉੱਥੇ ਵਸੋ, ਭਾਵੇਂ ਇੱਥੇ ਤੇ ਭਾਵੇਂ ਉੱਥੇ।
ਇਤਿਆਦਿ ਸਤਿਗੁਰ ਸਮਝਾਏ।
ਇਸ ਪ੍ਰਕਾਰ ਸਤਿਗੁਰੂ ਪਾਤਸ਼ਾਹ ਨੇ ਸਮਝਾਉਣਾ ਕੀਤਾ ਜੀ। ਹੁਣ ਕੀ ਸਮਝ ਆਉਂਦੀ ਹੈ ਜੀ, ਕਿੰਨੇ ਕੁ ਸਿੱਖ ਜਿਹੜੇ ਨੇ ਦੱਖਣ ਵਿੱਚ ਚੱਲਣ ਲਈ ਤਿਆਰ ਹੁੰਦੇ ਨੇ ਕਿ ਨਹੀਂ, ਇਹ ਪ੍ਰਸੰਗ ਆਪਾਂ ਕੱਲ੍ਹ ਦੇ ਸਮੇਂ ਦੇ ਵਿੱਚ ਸਰਵਣ ਕਰਾਂਗੇ, ਕਿਉਂਕਿ ਸਮੇਂ ਦੀ ਸਮਾਪਤੀ ਹੈ ਜੀ।
ਹੋਈਆਂ ਭੁੱਲਾਂ ਦੀ ਖਿਮਾ ਹੈ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਗੁਰੂ ਦਾ ਪ੍ਰੇਮ, ਗੁਰੂ ਦਾ ਪਿਆਰ ਸਭ ਦੇ ਮਨ ਵਿੱਚ ਪੈਦਾ ਹੋਵੇ। ਮਾਲਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ, ਦਾਤਾ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਆਪ ਕਿਰਪਾ ਬਖਸ਼ਿਸ਼ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠਾਕੁਰ ਤੁਮ
ਅਰਦਾਸ,
ਜੀਉ ਪਿੰਡ ਸਭ
ਤੇਰੀ ਰਾਸ।
ਤੁਮ ਮਾਤ ਪਿਤਾ ਹਮ
ਬਾਲਕ ਤੇਰੇ,
ਤੁਮਰੀ ਕਿਰਪਾ ਮੈਂ
ਹੋਏ
ਉੱਚੇ ਤੇ।
ਭਗਵੰਤ।
ਸਗਲ ਸਮਗਰੀ।